ਚਾਹ ਗਰਮ ਸੀ, ਧਿਆਨ ਨਾਲ ਚੱਕ ਲਓ।
ਕੋਈ
ਕੀ ਹੋ ਗਿਆ ਲਾਡੀ? ਮੈਂ ਕਦੋਂ ਦੀਆਂ ਆਵਾਜ਼ਾਂ ਮਾਰੀ ਜਾਂਦੀ ਹਾਂ ਤੁਹਾਨੂੰ, ਤੁਸੀਂ ਕਿੱਥੇ ਖੋਏ ਹੋਏ ਸੀ?
ਯਾਰ, ਤੈਨੂੰ ਸਾਰਾ ਕੁਝ ਪਤਾ ਹੈ ਮੈਂ ਕਿੱਥੇ ਖੋਇਆ ਹੋਇਆ ਸੀ। ਐਵੇਂ ਸਵਾਲ ਜਵਾਬ ਨਾ ਕਰਿਆ ਕਰ ਮੈਥੋਂ।
ਉਹੀ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ, ਭੁੱਲ ਜਾਓ ਫਿਰ, ਕਿੰਨਾ ਕੁ ਚਿਰ ਯਾਦ ਰੱਖੋਗੇ? ਤੁਹਾਨੂੰ ਵੀ ਪਤਾ ਉਹ ਨਹੀਂ ਹੈਗੀ ਹੁਣ, ਫਿਰ ਕਿਉਂ?
ਜੇ ਭੁੱਲਣਾ ਇੰਨਾ ਸੌਖਾ ਹੁੰਦਾ ਨਾ, ਤਾਂ ਕਦ ਦਾ ਭੁੱਲ ਜਾਂਦਾ। ਮੈਨੂੰ ਤਾਂ ਹਾਲੇ ਯਕੀਨ ਹੀ ਨਹੀਂ ਹੁੰਦਾ ਕਿ ਉਹ ਮੈਨੂੰ ਛੱਡ ਕੇ।
ਸਹੀ ਕਿਹਾ, ਪਰ ਸੱਚਾਈ ਤਾਂ ਤੁਹਾਡੇ ਸਾਹਮਣੇ ਖੜੀ ਹੈ। ਹੁਣ ਤੁਹਾਡੀ ਘਰ ਵਾਲੀ ਮੈਂ ਆ। ਨਾਲੇ ਇੰਨੇ ਮਹੀਨੇ ਹੋ ਗਏ ਆਪਣੇ ਵਿਆਹ ਨੂੰ, ਹਲੇ ਵੀ ਨਹੀਂ ਤੁਸੀਂ ਅੱਗੇ ਵਧੇ।
ਜੇ ਅੱਗੇ ਵਧਣਾ ਇੰਨਾ ਸੌਖਾ ਹੁੰਦਾ ਨਾ, ਤਾਂ ਵੱਧ ਜਾਂਦਾ।
ਜੇ ਸੌਖਾ ਨਹੀਂ ਸੀ, ਫਿਰ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਮੇਰੇ ਨਾਲ ਕਿਉਂ ਵਿਆਹ ਕਰਵਾਇਆ? ਹੋਦੀ ਮਨਾ ਕਰ ਦਿੰਦੇ।
ਵਿਆਹ ਮੈਂ ਕੋਈ ਸ਼ੌਂਕ ਨੂੰ ਨਹੀਂ ਕਰਵਾਇਆ। ਜੇ ਮਨਾ ਕਰਨਾ ਮੇਰੇ ਵੱਸ 'ਚ ਹੁੰਦਾ ਨਾ, ਮੈਂ ਕਰ ਦਿੰਦਾ। ਬਸ ਮਜਬੂਰੀ ਸੀ, ਕਰਾਉਣਾ ਪਿਆ।
ਦੇਖ ਲੈ ਪੁੱਤ, ਇਹਨੂੰ ਪਤਾ ਨਹੀਂ ਨਿਆਣਾ ਗਾ, ਇਹਨੂੰ ਐ ਨੀ ਪਤਾ ਵੀ ਚਾਚਾ ਆ ਗਿਆ ਮੇਰਾ।
ਕੋਈ ਨਹੀਂ।
ਹਾਂ ਪੁੱਤ, ਚਾਚੂ ਕੋਲ ਵਗ ਜਾ।
ਅਸਲ ਦੇ ਵਿੱਚ ਮਾਂ ਕਰਕੇ ਕਰਦਾ ਜਵਾਕ ਰਿਹਾੜਾ।
ਹੋਰ ਪੁੱਤ, ਮੈਨੂੰ ਵੀ ਔਖਾ ਪੁੱਤ। ਦੇਖ, ਕੰਮ ਧੰਦਾ ਮੈਂ ਕਰਾਂ ਕਿ ਇਹਨੂੰ ਮੈਂ ਪਾਲਾਂ? ਇਹਨੂੰ ਮਾੜਾ ਮੋਟਾ ਪੁੱਤ ਤੂੰ ਸਮਝਾ।
ਬੇਬੇ, ਤੈਨੂੰ ਮੈਂ ਕਿੰਨੀ ਵਾਰੀ ਕਹਿਤਾ, ਸੀਰਤ ਤੋਂ ਬਿਨਾਂ ਮੈਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ। ਤੁਸੀਂ ਕਿਉਂ ਦੁਬਾਰੇ ਦੁਬਾਰੇ ਉਹੀ ਗੱਲਾਂ ਲੈ ਕੇ ਬਹਿ ਜਾਂਦੇ ਹੋ?
ਲਾਡੀ, ਬੇਬੇ ਸਹੀ ਕਹਿੰਦੀ ਹੈ ਤੈਨੂੰ। ਦੇਖ, ਜੇ ਐਨ ਟਾਈਮ ਟੱਪਣ ਲੱਗ ਜਾਂਦੇ ਲੋਕਾਂ ਦੇ, ਫਿਰ ਤਾਂ ਲੋਕ ਕੋਈ ਵਿਆਹ ਕਰਵਾਉਣ ਦੀ ਲੋੜ ਹੀ ਨਾ ਪੈਂਦੀ ਕਿਸੇ ਨੂੰ। ਉਹ ਨਾਲੇ ਜੇ ਰੱਬ ਨੇ ਇਹੋ ਜਿਹੀ ਮਾਰ ਮਾਰ ਵੀ ਦਿੱਤੀ, ਉਹ ਕੋਈ ਜਾਣਬੁੱਝ ਕੇ ਥੋੜੀ ਕਰੀ ਹੈ ਤੁਸੀਂ ਨੇ। ਉਹਦੀ ਵਿਚਾਰੀ ਦੀ ਲਿਖੀ ਇੰਨੀ ਕੁ ਹੋਈ ਸੀਗੀ।
ਬਾਈ, ਉਹ ਤੁਰ ਗਈ, ਬਸ ਠੀਕ ਹੈ, ਮੈਂ ਪਾਲ ਲੂੰਗਾ ਆਪਣੇ ਜਵਾਕ ਨੂੰ।
ਨਹੀਂ ਨਹੀਂ।
ਉਹ ਨਹੀਂ ਪੜਦਾ ਨਹੀਂ ਪੁੱਤ, ਸਿਆਣਾ ਬਣ ਜਾ। ਜੇ ਤੇਰਾ ਵੱਡਾ ਭਾਈ ਕਹਿੰਦਾ ਗਾ, ਮੈਂ ਐਂ ਬਣਾਇਆਗਾ।
ਲਾਡੀ, ਇਹ ਗੱਲਾਂ ਕਹਿਣ ਨੂੰ ਸੌਖੀਆਂ ਲੱਗਦੀਆਂ ਨੇ ਵੀ ਜਵਾਕ ਨੂੰ ਪਾਲ ਲੂੰਗਾ।
ਸਿਆਣਾ ਬਣ।
ਮਾਂ ਤੋਂ ਬਿਨਾਂ ਭਲਾ ਜਵਾਕ ਦਾ ਕੀ ਬਣਦਾ? ਤੂੰ ਕੰਮ ਤੇ ਜਾਏਂਗਾ ਕਿ ਇਹਦਾ ਧਿਆਨ ਰੱਖੇਂਗਾ? ਦੇਖ, ਮੈਨੂੰ ਗੱਲ ਦੱਸਤੀ ਸਾਰੀ, ਤੇ ਰਿਸ਼ਤੇ ਵਾਸਤੇ ਮੈਨੂੰ ਬੁਲਾਇਆ। ਜਿਹੜੀ ਕੁੜੀ ਮੈਂ ਦੇਖੀ ਹੈ, ਉਹ ਲੋੜਵੰਦ ਪਰਿਵਾਰ ਦੀ ਹੈ।
ਠੀਕ ਆ ਪੁੱਤ।
ਅਸੀਂ ਕੁਛ ਨਹੀਂ ਮੰਗਦੇ, ਲੈਣ ਦੇਣ ਕਾਸੇ ਤੇ ਨਹੀਂ ਹੈਗੀ। ਮੈਨੂੰ ਐ ਹੋ ਜੇ ਵੀ ਨਾ ਇਹ ਮੇਰੀ ਪੋਤਾ ਪੜ ਜੂਗਾ, ਵੀ ਨਾ ਇਹ ਦੇਖਭਾਲ ਘਰ ਦੀ ਕਰ ਲੂਗੀ।
ਕੋਈ ਨਹੀਂ ਬੇਬੇ, ਕੋਈ ਨਹੀਂ, ਮੈਂ ਸਮਝਾਉਂਗਾ। ਲਾਡੀ, ਤੇਰੇ ਭਲੇ ਵਾਸਤੇ ਹੀ ਕਰਦੇ ਨੇ ਜਿਹੜੀ ਵੀ ਗੱਲ ਕਰ।
ਬਾਈ, ਕਿਉਂ ਧੱਕਾ ਕਰਦੇ ਹੋ?
ਉਹ ਸਮੇਂ ਨਾਲ ਸਾਰੀਆਂ ਚੀਜ਼ਾਂ ਸੈੱਟ ਹੋ ਜਾਂਦੀਆਂ ਨੇ, ਮੰਨੀ ਦੀ ਹੁੰਦੀ ਹੈ ਗੱਲ।
ਵੀ ਮੈਂ ਕਿੰਨਾ ਕੁ ਚਿਰ ਬੈਠੂੰਗੀ?
ਕੋਈ ਨਹੀਂ ਬੇਬੇ, ਮਨ ਨਾ ਔਖਾ ਕਰ ਤੂੰ, ਮੇਰੀ ਜ਼ਿੰਮੇਵਾਰੀ ਹੈ, ਹੁਣ ਮੈਂ ਜਾ ਕੇ ਗੱਲ ਤੋਰੂੰਗਾ ਤੇ ਐ ਸਮਝ ਵੀ ਰਿਸ਼ਤੇ ਨੂੰ ਤਾਂ ਹਾਂ ਹੀ ਹੋਊਗੀ।
ਸਿਆਣਾ ਬਣ ਜਾ। ਠੀਕ ਆ ਪੁੱਤ।
ਠੀਕ ਹੈ, ਚੱਲ ਲਾਡੀ ਓਏ, ਆ ਚੱਲੀਏ, ਮੈਂ ਤੇਰੇ ਨਾਲ ਹੋਰ ਵੀ ਗੱਲ ਕਰਨੀ ਸੀ।
ਜਵਾ ਗਿਆ ਪੁੱਤ।
ਮੈਂ ਮੰਨਦੀ ਹਾਂ ਤੁਸੀਂ ਮਜਬੂਰੀ 'ਚ ਵਿਆਹ ਕਰਵਾਇਆ, ਬੱਚੇ ਕਰਕੇ ਤੁਹਾਨੂੰ ਵਿਆਹ ਕਰਵਾਉਣਾ ਪਿਆ, ਪਰ ਇਹ ਵੀ ਸੱਚ ਹੈ ਵੀ ਮੈਂ ਤੁਹਾਡੀ ਘਰ ਵਾਲੀ ਹਾਂ ਤੇ ਮੇਰੇ ਹੱਕ ਹੋ ਕਿੱਥੇ ਨੇ? ਇੰਨਾ ਟਾਈਮ ਹੋ ਗਿਆ ਆਪਣੇ ਵਿਆਹ ਨੂੰ, ਆਪਣਾ ਵੀ ਕੋਈ ਰਿਸ਼ਤਾ ਹੈ।
ਸਾਰੇ ਹੱਕ ਹੈ ਤਾਂ ਸਹੀ ਤੇਰੇ ਕੋਲ, ਕਿਹੜਾ ਹੱਕ ਚਾਹੀਦਾ ਤੈਨੂੰ? ਰਹੀ ਗੱਲ ਤੈਨੂੰ ਅਪਣਾਉਣ ਦੀ, ਉਹ ਇੰਨੀ ਛੇਤੀ ਨਹੀਂ ਹੋ ਸਕਦਾ ਸਰਬੀ, ਮੈਨੂੰ ਥੋੜਾ ਟਾਈਮ ਚਾਹੀਦਾ। ਇੰਨੀ ਛੇਤੀ ਉਹਨੂੰ ਕਿਵੇਂ ਭੁੱਲ ਜਾ ਯਾਰ? ਦੇਖ, ਇਹ ਰਿਸ਼ਤਾ ਮੈਂ ਮਜਬੂਰੀ ਚ ਮੰਨਿਆ, ਧੱਕੇ ਨਾਲ ਮੇਰੇ ਤੇ ਨਾ ਥੋਪ।
ਆਹਾ, ਆ ਕੀ ਹੈ ਓਏ? ਕਾਕਾ ਕਾਕਾ ਹਨਾ, ਕਿੰਨਾ ਸੋਹਣਾ ਗਾ।
ਕੀ ਕਰਦਾ ਸੀ ਆਦੀ ਪੁੱਤ ਹੈ?
ਉਹ ਦੱਸ ਦੇ ਮੰਮਾ ਨੂੰ।
ਇੰਨਾ ਫੋਨ ਨਹੀਂ ਵੇਖੀਦਾ ਹੁੰਦਾ ਹੈ ਪੁੱਤਰੀ।
ਦੇਖ ਪੁੱਤ, ਮੈਂ ਇੱਕ ਗੱਲ ਕਹਾਂ ਤੈਨੂੰ?
ਹਾਂਜੀ ਮਾਂ।
ਹਾਂ, ਦੇਖ ਪੁੱਤ, ਲੋਕ ਤਾਂ ਸੌ ਕੁਛ ਕਹਿੰਦੇ ਤੇ ਮੈਨੂੰ ਵੀ ਕਿਉਂ ਮੁੰਡੇ ਨੂੰ ਕਹਿੰਦੀ ਆ, ਵੀ ਇਹਨੂੰ ਰੋਣ ਦੇ ਦੂਗੀ। ਦੇਖ ਮੇਰੀ ਧੀ, ਆਹ ਦੇਖ ਵਧੀਆ ਰੱਖੀ ਚੰਗਾ।
ਕੋਈ ਨਹੀਂ ਮਾਂ, ਇਹ ਕਿਹੜਾ ਬਗਾਨੀ ਆ? ਰੱਬ ਨੇ ਤਾਂ ਪਹਿਲਾਂ ਹੀ ਵਿਚਾਰੀ ਨਾਲ ਬਹੁਤ ਮਾੜਾ ਕੀਤਾ ਇਹਦੀ ਮਾਂ ਖੋ ਕੇ।
ਨਹੀਂ ਪੁੱਤ।
ਹੁਣ ਮੈਂ ਹੈਗੀ ਆ ਨਾ ਇਹਦੇ ਕੋਲੇ, ਮੈਂ ਤਾਂ ਇਹਨੂੰ ਆਪਦੀ ਧੀ ਬਣਾ ਕੇ ਹੀ ਰੱਖੂੰਗੀ।
ਹਾਂ ਠੀਕ ਹੈ ਪੁੱਤ, ਨਾਲੇ ਫੇਰ ਘਰ ਇਹ ਮੇਰਾ ਨਹੀਂ ਹੁਣ ਤੇਰਾ ਗਾ ਪੁੱਤ, ਤੂੰ ਸਾਂਭ ਕੇ ਰੱਖੀ।
ਕੋਈ ਨਹੀਂ ਮਾਂ, ਤੂੰ ਜਮਾ ਫਿਕਰ ਨਾ ਕਰਿਆ ਕਰ।
ਹਾਂ,
ਇਹ ਤਾਂ ਮੇਰੀ ਲਾਡੋ ਰਾਣੀ ਹੈ। ਹਾਂ ਹਾਂ ਹਾਂ, ਤੇਰੇ ਪਾਪਾ ਨੂੰ ਦੱਸੂੰਗੀ ਕਿੰਨਾ ਫੋਨ ਚਲਾਨੀ ਹੈ ਤੂੰ।
ਆ ਦੇਖ ਲੈ।
ਚੱਲ ਚੰਗਾ ਬੇਬੇ, ਮੈਂ ਜਾਣਾ ਕੰਮ ਤੇ। ਜੇ ਕੋਈ ਚੀਜ਼ ਵਸਤ ਮੰਗਾਉਣੀ ਹੈ ਤਾਂ ਦੱਸ ਦੋ।
ਠੀਕ ਆ ਪੁੱਤ। ਉਹ ਪੁੱਤ ਬਾਹਲਾ ਹੋ ਰਹੇਗਾ, ਹੁਣ ਮੇਰੇ ਨੂੰਹ ਆ ਰਹੀ ਹੈ ਨਾ, ਹੁਣ ਉਹ ਤੋਂ ਪੁੱਛਿਆ ਕਰ ਚੀਜ਼ਾਂ ਚੂਜ਼ਾਂ, ਜਿਹੜੀ ਚੀਜ਼ ਲਿਆਉਣੀ ਹੈਗੀ ਉਹੀ ਹੁਣ ਘਰ ਬਾਰ ਸਾਂਭੂਗੀ।
ਤੇ ਬੇਬੇ, ਮੈਂ ਉਸ ਤੋਂ ਰਾਸ਼ਨ ਦਾ ਪੁੱਛਿਆ, ਰਾਸ਼ਨ ਦਾ ਤੂੰ ਹੀ ਦੱਸੇਂਗੀ, ਤੂੰ ਵੀ ਨਾ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਆ। ਜੇ ਕੁਝ ਲਿਆਉਣਾ ਤਾਂ ਦੱਸ ਦੇ, ਜੇ ਕੋਈ ਚੀਜ਼ ਬਾਅਦ ਚ ਯਾਦ ਆ ਗਈ ਤਾਂ ਮੈਂ ਫੋਨ ਕਰ ਲੂੰਗਾ ਤੇ ਫੋਨ ਤੇ ਦੱਸ ਦਿਓ।
ਇਹ ਬੰਦਾ ਕਦੇ ਨਹੀਂ ਬਦਲ ਸਕਦਾ। ਲੱਖ ਕੋਸ਼ਿਸ਼ਾਂ ਕਰ ਲਈਆਂ ਮੈਂ, ਇੱਕ ਵਾਰ ਤਾਂ ਘੱਟੋ ਘੱਟ ਦੋਸਤੀ ਦਾ ਹੱਥ ਹੀ ਵਧਾ ਲੇ। ਮੇਰੇ ਪਿਓ ਨੇ ਆਪਦੀ ਜ਼ਿੱਦ 'ਚ ਤੇ ਆਪਦੀ ਇੱਜ਼ਤ ਬਚਾਉਣ ਲਈ ਮੈਨੂੰ ਵਿਆਹ ਤਾਂ ਦਿੱਤਾ, ਪਰ ਮੇਰੀਆਂ ਖੁਸ਼ੀਆਂ ਕਿਸੇ ਨੇ ਨਹੀਂ ਵੇਖੀਆਂ। ਮੈਂ ਇੱਥੇ ਕਿਵੇਂ ਰਹਿੰਦੀ ਹਾਂ, ਕਿਸੇ ਨੂੰ ਨਹੀਂ ਪਤਾ। ਆ ਲਓ ਪਾਣੀ। ਮੈਂ ਨਾ ਤੁਹਾਡੇ ਵਾਸਤੇ ਤੁਹਾਡੀ ਮਨਪਸੰਦ ਦੀ ਸਬਜ਼ੀ ਬਣਾਈ ਸੀ, ਗੋਭੀ। ਰੋਟੀ ਪਾ ਕੇ ਲਿਆਵਾਂ? ਸਵੇਰ ਦੇ ਗਏ ਹੋਵੋਗੇ, ਖਾਧਾ ਨਹੀਂ ਹੋਣਾ ਕੁਛ, ਭੁੱਖੇ ਹੋਵੋਗੇ।
ਮੈਨੂੰ ਭੁੱਖ ਨਹੀਂ ਹੈਗੀ, ਮੈਂ ਬਾਹਰ ਖਾ ਲਿਆ ਸੀ ਕੁਛ, ਉਹ ਯਾਰ ਦੋਸਤ ਪਾਰਟੀ ਤੇ ਲੈ ਕੇ ਤੇ ਉੱਥੇ ਰੱਜ ਕੇ ਆਇਆ।
ਅੱਛਾ, ਤੁਸੀਂ ਮੈਨੂੰ ਫੋਨ ਤਾਂ ਕਰ ਦਿੰਦੇ। ਮੈਂ ਪਹਿਲਾਂ ਸਬਜ਼ੀ ਬਣਾਈ, ਫਿਰ ਰੋਟੀ, ਇੰਨੀ ਮਿਹਨਤ ਕੀਤੀ, ਸਾਰਿਆਂ ਨੇ ਖਾ ਲਈ, ਤੁਹਾਡੀ ਹੀ ਰਹਿ ਗਈ ਸੀਗੀ।
ਉਹ ਯਾਰ ਤਾਂ ਰੋਟੀ ਬਣਾਤੀ, ਫਿਰ ਤੂੰ ਮੈਨੂੰ ਟੌਂਟ ਮਾਰ ਰਹੀ ਹੈ। ਫਿਰ ਮੈਂ ਕਿਹਾ ਮੈਂ ਰੱਜ ਕੇ ਆਇਆ। ਕੋਈ ਗੱਲ ਨਹੀਂ, ਤੂੰ ਸਵੇਰੇ ਰੋਟੀ ਨਾ ਬਣਾਈ, ਮੈਂ ਹੀ ਖਾ ਕੇ ਚੱਲ ਜੂ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ। ਉਹ ਤਾਂ ਮੈਂ ਵੈਸੇ ਹੀ ਕਿਹਾ ਸੀ ਵੀ ਤੁਹਾਡੀ ਮਨਪਸੰਦ ਦੀ ਸਬਜ਼ੀ ਬਣਾਈ ਸੀ, ਇੱਕ ਅੱਧਾ ਫੁਲਕਾ ਖਾ ਲੈਂਦੇ। ਮੈਨੂੰ ਕੀ ਪਤਾ ਸੀ ਤੁਸੀਂ ਬਾਹਰੋਂ ਖਾ ਕੇ ਆਏ ਹੋ।
ਸਰਬੀ, ਹੁਣ ਮੇਰਾ ਬਹਿਸ ਕਰਨ ਨੂੰ ਜੀ ਨਹੀਂ ਕਰਦਾ, ਮੈਂ ਬਹੁਤ ਥੱਕਿਆ ਹੋਇਆ, ਸੋ ਜਾਣ ਦੇ ਦੋ ਘੜੀ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰ ਲਓ। ਕੋਈ ਨਹੀਂ, ਮੈਂ ਕੰਮ ਕਰ ਲੈਂਦੀ ਹਾਂ।
ਆਹੋ ਜੀ।
ਬਸ ਪੁੱਤ ਬਸ।
ਚੱਲ ਚੰਗਾ ਬੇਬੇ, ਮੈਂ ਤਾਂ ਜਾਣਾ।
ਬੇ ਪੁੱਤ, ਮੇਰੀ ਗੱਲ ਸੁਣ ਕੇ ਜਾ, ਇਹਨੂੰ ਬੁਖਾਰ ਹੋ ਰਿਹਾ ਗੈਸਾਂ ਦਾ, ਮੈਂ ਦਵਾਈ ਉਰੇ ਦਵਾਤੀ ਡਾਕਟਰ ਤੋਂ, ਉਰੇ ਵਾਲੇ ਨਾਮ ਨਹੀਂ ਜਾਂਦਾ। ਚੱਲ ਸੁਨਾਮ ਲਾਈ ਚੱਲਦੇ ਆ।
ਹਾਂ ਕੋਈ ਗੱਲ ਨਹੀਂ ਬੇਬੇ, ਚੱਲ ਫਿਰ ਐਂ ਕਰੋ।
ਹਾਂ।
ਤੁਸੀਂ ਜੇ ਕੱਪੜਾ ਲੀੜਾ ਚੱਕਣਾ ਮਾੜਾ ਮੋਟਾ ਚੱਕ ਲਓ ਤੇ ਆਪਾਂ ਸੁਨਾਮੀ ਬਾਗ ਚੱਲਦੇ ਆ ਤੇ ਗੱਡੀ ਲੈ ਚੱਲਦਾ ਮੈਂ।
ਸਰਬੀ ਪੁੱਤ, ਤੂੰ ਤਿਆਰ ਹੋ ਜਾ ਪੁੱਤ, ਦਵਾਈ ਦਵਾ ਕੇ ਲਿਆਉਣੀ ਹੈ।
ਮੈਂ ਕੀ ਕਰੂੰਗੀ ਬੇਬੇ, ਜੇ ਮੈਂ ਨਾਲ ਬਾਗੀ ਤਾਂ ਘਰੇ ਕੰਮ ਕੌਣ ਕਰੂਗਾ? ਸਾਰੇ ਕੰਮ ਪਏ ਨੇ, ਕੋਈ ਆ ਹੋ ਜਾਂਦਾ ਮਗਰੋਂ।
ਉਹ ਹਾਂ ਬੇਬੇ, ਇਹਨੇ ਤਾਂ ਕੀ ਕਰਨਾ ਹੈ? ਚੱਲ ਆਪਾਂ ਹੀ ਚੱਲਦੇ ਹਾਂ।
ਬਾਕੀ ਜੀ ਬੇਬੇ ਲੋੜ ਵੀ ਹੈ ਤਾਂ ਦੱਸ ਦਿੰਦੇ।
ਚੱਲ ਪੁੱਤ।
ਨਹੀਂ ਕੋਈ ਗੱਲ ਨਹੀਂ ਸਰਬੀ, ਮੈਂ ਦਵਾ ਦੂੰਗਾ ਦਵਾਈ ਤਾਂ, ਬੇਬੇ ਨੂੰ ਬੱਸ ਚਾੜ ਦੂੰਗਾ ਮੈਂ।
ਚੱਲ ਪੁੱਤ ਫਿਰ।
ਆਏ ਬੇਬੇ, ਚੱਕ ਲੈ ਜੇ ਕੁਛ ਚੱਕਣਾ ਇਹਦਾ ਕੱਪੜਾ।
ਆ ਲੈ ਚਰਨੇ ਦਾ।
ਲੈ ਫਟਾਫਟ ਕੰਮ ਜੇ ਨਿਬੇੜਦਾ, ਹਲੇ ਭਾਂਡੇ ਵੀ ਮਾਂਜਣ ਵਾਲੇ ਪਏ ਆ। ਹਲੇ ਮੰਮੀ ਮੈਨੂੰ ਕਹਿੰਦੇ ਸੀ ਵੀ ਉਹਨੂੰ ਦਵਾਈ ਦਵਾ ਲਿਆ, ਜੇ ਮੈਂ ਨਾਲ ਵਗ ਜਾਂਦੀ ਬਸ ਫਿਰ ਤਾਂ ਹੋਏ ਪਏ ਸੀ ਕੰਮ, ਨਾਲੇ ਘਰ ਖਾਲੀ। ਚੱਲ ਹੁਣ ਜਵਾਕ ਠੀਕ ਹੋ ਜੇ, ਹੋਰ ਤਾਂ ਕੀ ਹੈ। ਸਰਦੀਆਂ ਹੈ ਹੀ ਇਹ ਜਿਹੀਆਂ, ਸਾਰਿਆਂ ਨੂੰ ਆ ਖਾਂਸੀ ਜ਼ੁਕਾਮ ਜਿਹਾ ਤਾਂ ਲੱਗਿਆ ਹੀ ਰਹਿੰਦਾ। ਕੌਣ ਹੈ? ਹੈ ਨਹੀਂ ਘਰੇ?
ਆ ਬਿੱਲ ਲੈ ਲਓ ਜੀ।
ਅੱਛਾ।
ਆ ਤੁਹਾਡਾ ਬਿੱਲ ਜੀ।
ਮਨਦੀਪ।
ਸਰਬੀ, ਤੂੰ ਇੱਥੇ?
ਤੂੰ ਇੱਥੇ?
ਮੈਂ ਤਾਂ ਇੱਧਰ ਜੁਆਇਨ ਕਰ ਗਿਆ ਸੀ ਨਾ ਬਿਜਲੀ ਬੋਰਡ 'ਚ।
ਅੱਛਾ।
ਤੂੰ?
ਆ ਜਾ ਅੰਦਰ, ਇਹ ਸਹੁਰਾ ਘਰ ਹੈ ਮੇਰਾ।
ਕਿ ਮੈਂ ਵੀ ਸੋਚਾਂ ਕਿ ਮੁੜ ਕੇ ਕਦੇ ਮੈਨੂੰ ਯਾਦ ਹੀ ਨਹੀਂ ਕਰਿਆ। ਘਰ-ਬਾਰ ਤਾਂ ਸੋਹਣਾ, ਕਾਰਾਂ ਕੋਠੀਆਂ, ਤੈਂ ਕਿੱਥੇ ਯਾਦ ਕਰਨਾ ਸੀ ਮੈਨੂੰ?
ਵਧਾਈਆਂ ਹੋਣ, ਜੌਬ ਮਿਲ ਗਈ ਤੈਨੂੰ ਫਿਰ। ਹੈਂ? ਮੈਂ ਤੈਨੂੰ ਕਿਹਾ ਸੀ ਨਾ ਤੂੰ ਜੌਬ ਲੈ ਲੇਗਾ, ਤੇਰੇ ਤੇ ਯਕੀਨ ਸੀ ਮੈਨੂੰ, ਮਿਹਨਤ ਜੋ ਕਰਦਾ ਸੀ ਤੂੰ।
ਕਿਹਾ ਸੀ ਤੂੰ ਮੈਨੂੰ ਨੌਕਰੀ ਮਿਲ ਜੂ, ਪਰ ਗੱਲਾਂ ਤੈਨੇ ਹੋਰ ਵੀ ਬਹੁਤ ਕਹੀਆਂ ਸੀ ਮੈਨੂੰ, ਯਾਦ ਨੇ? ਯਾਰ ਸਰਬੀ, ਤੇਰੀ ਜਿੱਦ ਕਰਕੇ ਮੈਂ ਆ ਤਾਂ ਗਿਆ, ਪਰ ਮੈਨੂੰ ਨਾ ਤੈਨੂੰ ਮਿਲਣ ਤੋਂ ਬਹੁਤ ਡਰ ਲੱਗਦਾ। ਕਿਸਮਤ ਨੇ ਆਪਾਂ ਨੂੰ ਮਿਲਾ ਤਾਂ ਦਿੱਤਾ, ਪਰ ਹੁਣ ਡਰ ਲੱਗਿਆ ਰਹਿੰਦਾ ਕਿ ਯਾਰ ਆਪਾਂ ਇੱਕ ਹੋ ਵੀ ਪਾਵਾਂਗੇ ਕਿ ਨਹੀਂ।
ਲੈ, ਕਿਉਂ ਨਹੀਂ ਹੋਵਾਂਗੇ ਇੱਕ? ਜਦੋਂ ਕਿਸਮਤ ਨੇ ਮਿਲਾਇਆ ਨਾ ਤਾਂ ਫਿਰ ਇੱਕ ਵੀ ਹੋਵਾਂਗੇ। ਉਹ ਕਹਿੰਦੇ ਨਹੀਂ ਹੁੰਦੇ, ਰੱਬ ਦੀ ਮਰਜ਼ੀ ਬਿਨਾਂ ਤਾਂ ਪੱਤਾ ਨਹੀਂ ਹਿੱਲਦਾ, ਫਿਰ ਇਹਦੇ 'ਚ ਵੀ ਤਾਂ ਉਹਦੀ ਮਰਜ਼ੀ ਹੋਈ ਆ।
ਯਾਰ ਉਹ ਗੱਲ ਤਾਂ ਠੀਕ ਹੈ, ਪਰ ਤੈਨੂੰ ਮੇਰੇ ਘਰ ਦੇ ਹਾਲਾਤਾਂ ਦਾ ਪਤਾ ਨਾ। ਸਾਡੇ ਘਰ ਤਾਂ ਮੰਗ ਤੇ ਮੁੜ ਜਾਂਦੇ ਨੇ ਬਾਹਰੋਂ ਦੇਖ ਕੇ ਵੀ ਇੱਥੋਂ ਕੀ ਮਿਲੂਗਾ, ਤੇ ਤੂੰ ਉੱਥੇ ਆਉਣ ਦਾ ਫੈਸਲਾ ਕਰੀ ਬੈਠੀ ਆ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੇਖਿਆ, ਪਰਖਿਆ, ਜਾਣਿਆ, ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦੀ ਹਾਂ ਮੈਂ। ਜਿੰਨੀ ਮਿਹਨਤ ਤੁਸੀਂ ਕਰਦੇ ਹੋ ਨਾ, ਮੈਨੂੰ ਪੂਰਾ ਵਿਸ਼ਵਾਸ ਹੈ ਅੱਗੇ ਜਾ ਕੇ ਤੁਹਾਨੂੰ ਵਧੀਆ ਜਿਹੀ ਜੌਬ ਮਿਲ ਜਾਣੀ ਹੈ, ਕਾਮਯਾਬ ਹੋ ਜਾਓਗੇ, ਜ਼ਿੰਦਗੀ 'ਚ ਸੈੱਟ ਹੋ ਜਾਓਗੇ। ਹੋਰ ਆਪਾਂ ਨੂੰ ਕੀ ਚਾਹੀਦਾ ਭਲਾ?
ਯਾਰ ਮਿਹਨਤ ਤਾਂ ਮੈਂ ਕਰ ਰਿਹਾ, ਮੈਨੂੰ ਵੀ ਭਰੋਸਾ ਆਪਣੇ ਆਪ ਤੇ, ਪਰ ਯਾਰ ਕਦੇ ਕਦੇ ਡਰ ਲੱਗਦਾ ਤੂੰ ਕਿਤੇ ਮੇਰਾ ਸਾਥ ਨਾ ਛੱਡ ਦੇਈਂ ਯਾਰ ਹਾਲਾਤਾਂ ਨੂੰ ਦੇਖ ਕੇ, ਫਿਰ ਤਾਂ ਮੇਰਾ ਜਮੀ ਕੁਛ ਨਹੀਂ ਬਚਣਾ ਯਾਰ। ਤੇਰੇ ਸਹਾਰੇ ਮੈਂ ਕਰ ਲੂੰਗਾ ਸਾਰਾ ਕੁਛ, ਮੈਨੂੰ ਥੋੜ੍ਹਾ ਤੇ ਹੌਸਲਾ ਚਾਹੀਦਾ, ਤੇਰਾ ਸਾਥ ਚਾਹੀਦਾ।
ਕੋਈ ਨਹੀਂ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ, ਸਰਬੀ ਤੁਹਾਡੇ ਨਾਲ ਹੈ, ਠੀਕ ਹੈ ਨਾ?
ਪੱਕਾ ਯਾਰ?
ਹਾਂ ਪੱਕਾ, ਉੱਥੋਂ ਤੱਕ ਸਾਥ ਨਿਭਾਉਂਗੀ ਜਿੱਥੋਂ ਤੱਕ ਮੇਰੇ ਸਾਹ ਨਹੀਂ ਮੁੱਕਦੇ।
ਕੋਈ ਨਹੀਂ, ਤੇਰੇ ਸਾਹ ਮੇਰੇ ਤੋਂ ਪਹਿਲਾਂ ਨਹੀਂ ਮੁੱਕਦੇ, ਟੈਨਸ਼ਨ ਨਾ ਲੈ, ਮੈਂ ਪੱਕਾ ਕਰੂੰ, ਬਸ ਤੂੰ ਹੱਥ ਫੜ ਕੇ ਰੱਖੀ ਯਾਰ।
ਤੁਸੀਂ ਫਿਕਰ ਨਾ ਕਰੋ, ਮੈਨੂੰ ਨਾ ਤੁਹਾਡੇ ਤੇ ਖੁਦ ਨਾਲੋਂ ਜ਼ਿਆਦਾ ਭਰੋਸਾ ਹੈ ਤੇ ਮੈਨੂੰ ਪੂਰਾ ਯਕੀਨ ਹੈ ਤੁਸੀਂ ਜ਼ਿੰਦਗੀ 'ਚ ਕੁਛ ਨਾ ਕੁਛ ਕਰ ਹੀ ਲਓਗੇ। ਮੈਨੂੰ ਤਾਂ ਨਹੀਂ ਭੁੱਖੀ ਮਰਨ ਦਿੰਦੇ।
ਠੀਕ ਆ ਯਾਰ, ਧੰਨਵਾਦ।
ਨਾਲੇ ਮੇਰੀ ਗੱਲ ਸੁਣੋ, ਮੈਨੂੰ ਪਤਾ ਮੇਰੇ ਬਾਪੂ ਦਾ, ਉਹਨਾਂ ਨੇ ਵੀ ਮੰਨ ਜਾਣਾ ਕਿਉਂਕਿ ਉਹਨਾਂ ਨੇ ਅੱਜ ਤੱਕ ਮੇਰੀ ਕਦੇ ਕੋਈ ਗੱਲ ਟਾਲੀ ਹੋਈ ਨਹੀਂ। ਮੈਂ ਅੱਜ ਹੀ ਜਾ ਕੇ ਬਾਪੂ ਨਾਲ ਗੱਲ ਕਰਦੀ ਹਾਂ ਵੀ ਉਹ ਤੁਹਾਡੇ ਘਰੇ ਜਾਣ।
ਠੀਕ ਆ ਯਾਰ, ਮੈਂ ਵੀ ਪੂਰੀ ਮਿਹਨਤ ਕਰੂੰਗਾ, ਤੈਨੂੰ ਤੇਰੇ ਘਰਦਿਆਂ ਸਾਹਮਣੇ ਝੁਕਣਾ ਨਾ ਪਵੇ।
ਚੰਗਾ।
ਚੱਲ ਠੀਕ ਆ, ਚੱਲਦਾ ਮੈਂ, ਥੋੜ੍ਹਾ ਟਾਈਮ ਹੀ ਬਚਿਆ ਸੀ ਮੇਰੇ ਕੋਲ।
ਚੰਗਾ।
ਖੈਰ, ਹੁਣ ਤੱਕ ਮੈਨੂੰ ਇਸੀ ਗੱਲ ਦਾ ਪਛਤਾਵਾ ਸੀ ਕਿ ਤੂੰ ਮੁੜ ਕੇ ਮਿਲੀ ਨਹੀਂ ਮੈਨੂੰ, ਤੂੰ ਆਪਣੀ ਸ਼ਕਲ ਕਿਉਂ ਨਹੀਂ ਦਿਖਾਈ, ਕਿੱਥੇ ਹੋਵੇਂਗੀ?
ਪਰ ਆ ਘਰ-ਬਾਰ ਦੇਖ ਕੇ ਮੈਨੂੰ ਮੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ। ਵਧਾਈਆਂ ਤੈਨੂੰ, ਸੋਹਣਾ ਘਰ-ਬਾਰ ਮਿਲ ਗਿਆ। ਖੁਸ਼ ਤਾਂ ਬਹੁਤ ਹੋਵੇਂਗੀ ਨਾ ਤੂੰ ਇੱਥੇ?
ਹੂੰ, ਸਹੀ ਕਿਹਾ ਤੂੰ। ਘਰ-ਬਾਰ ਤਾਂ ਬਹੁਤ ਸੋਹਣਾ ਮੇਰਾ, ਸੁੱਖ ਨਾਲ ਖੁਸ਼ ਵੀ ਬਥੇਰੀ ਸੀ ਮੈਂ ਇੱਥੇ। ਪਰ ਤੂੰ ਤਾਂ ਸਿਰਫ ਮੇਰੇ ਚਿਹਰੇ ਦੀ ਖੁਸ਼ੀ ਵੇਖੀ ਆ, ਤੂੰ ਮੇਰੇ ਮਨ ਦੀ ਖੁਸ਼ੀ ਤਾਂ ਮੇਰੇ ਤੋਂ ਪੁੱਛੀ ਹੋਈ ਨਹੀਂ। ਕਮਲਿਆ, ਤੈਨੂੰ ਕੀ ਲੱਗਦਾ ਮੈਂ ਮੇਰੀ ਮਰਜ਼ੀ ਨਾਲ ਤੈਨੂੰ ਛੱਡਿਆ ਸੀ? ਕੁੜੀਆਂ ਦੀਆਂ ਨਾ ਬਹੁਤ ਮਜਬੂਰੀਆਂ ਹੁੰਦੀਆਂ ਨੇ, ਤੇ ਮੇਰੀ ਮਜਬੂਰੀ ਤਾਂ ਬਾਹਲੀ ਵੱਡੀ ਸੀ।
ਕਰਨੈਲ।
ਹਾਂ ਵਿੱਕੀ ਸ਼ੇਰਾ।
ਹੋ ਚਾਚਾ, ਠੀਕ ਹੈ?
ਹਾਂ ਸ਼ੇਰਾ ਵਧੀਆ, ਤੂੰ ਸੁਣਾ।
ਉਹ ਚਾਚਾ, ਮੈਂ ਘਰੇ ਜਾ ਕੇ ਆਇਆ ਪਹਿਲਾਂ।
ਦੱਸ ਸ਼ੇਰਾ, ਕੋਈ ਕੰਮ ਸੀ?
ਆਹ ਕੰਮ ਹੀ ਦੀ ਤਾਈਓ ਆਇਆ। ਗੁੱਡੀ ਕਹਿੰਦੀ ਉਧਰ ਕੰਮ ਲੱਗ ਰਿਹਾ ਰੈਡੀ ਕਰਨ।
ਹਾਂ ਪੁੱਤ, ਇੱਧਰ ਦਿਹਾੜੀ ਮਿਲੀ ਹੋਈ ਸੀਗੀ, ਇੱਧਰ ਆ ਗਿਆ ਸੀ ਫਿਰ ਮੈਂ।
ਹਾਂ, ਚੱਲ ਵਧੀਆ ਵਧੀਆ ਹੋਈ ਜਾਂਦਾ ਟਾਈਮ ਪਾਸ।
ਬਸ ਵਾਹਿਗੁਰੂ ਦੀ ਕਿਰਪਾ ਨਾਲ ਪੁੱਤ ਤੁਹਾਡੇ ਸਾਰੇ ਚੱਲੀਦਾ ਟਾਈਮ ਪਾਸ।
ਚੱਲ ਮਿਹਨਤ ਕਰਨ ਵਾਲਾ ਬੰਦਾ ਕਾਹਨੂੰ ਹਾਰਦਾ। ਅੱਛਾ, ਤੇ ਸੱਚ ਮੈਂ ਨਾ ਆਪਣੀ ਸਰਬੀ ਵਾਸਤੇ ਆਇਆ ਸੀ, ਰਿਸ਼ਤੇ ਵਾਸਤੇ।
ਅੱਛਾ ਸ਼ੇਰਾ।
ਇੱਕ ਨਾ ਮੈਨੂੰ ਟਿਕਾਣੇ ਦੀ ਦੱਸ ਪਈ ਹੈ, ਉਹਨਾਂ ਨੂੰ ਮਤਲਬ ਵਿਆਹ ਦੀ ਕਾਹਲ ਹੈ ਥੋੜ੍ਹੀ ਜਿਹੀ। ਉਹ ਐਂ ਲਾ ਲਾ ਵੀ ਮੁੰਡੇ ਨੂੰ 5 ਕਿੱਲੇ ਜ਼ਮੀਨ ਆਉਂਦੀ ਹੈ, ਵਧੀਆ ਸੋਹਣਾ ਘਰ-ਬਾਰ ਬਣਿਆ ਹੋਇਆ, 1 ਰੁਪਈਏ ਦੀ ਮੰਗ ਨਹੀਂ ਕੋਈ।
ਅੱਛਾ ਅੱਛਾ, ਫਿਰ ਪੁੱਤ ਆਪਾਂ ਨੂੰ ਕੀ ਚਾਹੀਦਾ, ਤੂੰ ਕਰ ਗੱਲ।
ਬਸ ਉਹ ਐਂ ਦੀ। ਅੱਛਾ, ਥੋੜ੍ਹੀ ਜਿਹੀ ਮੈਂ ਤੈਨੂੰ ਗੱਲ ਸਾਰੀ ਸਾਫ਼-ਸਾਫ਼ ਦੱਸ ਹੀ ਦੇਵਾਂ, ਬਾਅਦ 'ਚ ਫਰਕ ਨਹੀਂ ਆਉਂਦਾ ਗੱਲ 'ਚ।
ਹਾਂ ਦੱਸ ਪੁੱਤ।
ਉਹ ਨਾ ਕਮੀ ਤਾਂ ਕੋਈ ਨਹੀਂ ਪਰਿਵਾਰ 'ਚ, ਨਾ ਕੋਈ ਘਰ 'ਚ ਕਮੀ ਹੈ।
ਹੂੰ,
ਅਸਲ ਦੇ ਵਿੱਚ ਉਹ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀਗਾ।
ਅੱਛਾ ਅੱਛਾ।
ਉਹ ਕੁਛ ਟਾਈਮ ਪਹਿਲਾਂ ਉਹਦੇ ਘਰ ਵਾਲੀ ਦੀ ਡੈਥ ਹੋ ਗਈ, ਜਵਾਕ ਹੈ ਉਹਨਾਂ ਲਵੇ ਛੋਟਾ ਜਿਹਾ ਇੱਕ। ਬਸ ਇਸੇ ਕਰਕੇ ਉਹਨਾਂ ਨੂੰ ਥੋੜ੍ਹੀ ਕਾਹਲ ਹੈ, ਕਹਿੰਦੇ ਜੇ ਕੋਈ ਕੁੜੀ ਵਧੀਆ ਕੰਮ ਵਾਲੀ ਮਿਲ ਜੇ, ਕੋਈ ਚੰਗੇ ਪਰਿਵਾਰ ਦੀ ਮਿਲ ਜੇ, ਕਹਿੰਦੇ ਵੀ ਕਿ ਤੂੰ ਕਰਵਾ ਦੇ ਰਿਸ਼ਤਾ ਕਿਤੋਂ।
ਤੈਨੂੰ ਤਾਂ ਸ਼ੇਰਾ ਪਤਾ ਹੀ ਆ ਆਪਣੀ ਸਰਵੀ ਬਾਰੇ, ਕੰਮ ਕਰਦਾ ਬੜੀ ਸ਼ੇਰ ਆ ਉਹ।
ਮੈਂ ਇਹੀ ਕਹਿੰਦਾ ਸੀ ਚਾਚਾ, ਮੈਂ ਦੋਏ ਪਰਿਵਾਰਾਂ ਬਾਰੇ ਸੋਚ ਕੇ ਤੇਰੇ ਲਈ ਗੱਲ ਕਰਨ ਆਇਆ। ਮੈਂ ਕਿਹਾ ਮੰਗ ਉਹਨਾਂ ਦੀ 1 ਰੁਪਈਏ ਦੀ ਨਹੀਂ, ਤੇ ਤੇਰੇ ਵੀ ਘਰ ਦੀ ਗੁੰਜਾਇਸ਼ ਤਾਂ ਮੈਨੂੰ ਪਤਾ ਹੀ ਹੈ ਵੀ ਕੁੜੀਆਂ ਤੋਰਨੀਆਂ ਸੌਖੀਆਂ ਨਹੀਂ ਹੁੰਦੀਆਂ।
ਆਹੋ ਪੁੱਤ, ਤੂੰ ਸਿਆਣਾ ਆ।
ਜੇ ਤੂੰ ਮੇਰੀ ਮੰਨੇ ਗੱਲ, ਮੁੰਡਾ ਸੋਹਣਾ ਸੁਨੱਖਾ ਹੈ, ਕੁਛ ਨਹੀਂ ਹੁੰਦਾ, ਸਰਬੀ ਨਾਲ ਜਾ ਕੇ ਕਰੀਂ ਗੱਲ ਤੇ ਰਿਸ਼ਤੇ ਵਾਸਤੇ ਹੈ।
ਕੋਈ ਗੱਲ ਨਹੀਂ ਪੁੱਤ, ਤੂੰ ਐਂ ਕਰ, ਮੈਂ ਕਰਦਾ ਗੱਲ, ਤੂੰ ਸਾਡੇ ਵੱਲੋਂ ਹਾਂ ਹੀ ਸਮਝ ਬਸ। ਹੈਂ,
ਬਹੁਤ ਬਹੁਤ ਠੀਕ ਹੈ ਚਾਚਾ, ਮੈਂ ਇਸੇ ਉਮੀਦ ਨਾਲ ਹੀ ਆਇਆ ਸੀਗਾ। ਮੈਂ ਕਹਿਣਾ ਮੁੰਡਿਆਂ ਨੂੰ ਬਸ ਆ ਗਿਣਤੀ ਦੇ ਦਿਨ ਜੀ ਫਿਰ ਵਿਆਹ ਕੇ ਲੈ ਜਾਣੇ ਕੁੜੀ ਨੂੰ।
ਬਸ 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 ਸ਼ੇਰਾ, ਤੇ ਮੈਂ ਜੱਜ ਦਿਹਾੜੀ ਤੋਂ ਬਾਅਦ ਜਾ ਕੇ ਕਰਦਾ ਗੱਲ ਫਿਰ। ਹੈਂ, ਠੀਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਈ। ਚਾਹੇ ਦੁਪਹਿਰੇ ਜਾ ਕੇ ਇੱਕ ਵਾਰ ਕਰਕੇ ਗੱਲ ਮੈਨੂੰ ਫੋਨ ਤੇ ਦੱਸ ਦੀ।
ਆਹੋ ਆਹੋ, ਚੱਲ ਠੀਕ ਹੈ ਸ਼ੇਰਾ।
ਚੰਗਾ।
ਸਰਬੀ, ਸਰਬੀ ਪੁੱਤ,
ਹਾਂਜੀ ਬਾਪੂ।
ਪੁੱਤ ਅੱਜ ਤਾਂ ਮੇਰੀ ਵਾਹਿਗੁਰੂ ਨੇ ਸੁਣ ਲਈ, ਜੋ ਮੈਂ ਚਾਹੁੰਦਾ ਸੀ ਪੁੱਤ ਉਹ ਹੋ ਗਿਆ।
ਅੱਛਾ ਬਾਪੂ, ਕੀ ਹੋਇਆ?
ਉਹ ਤੇਰਾ ਵਿੱਕੀ ਬਾਈ ਨਹੀਂ, ਉਹ ਮਿਲਿਆ ਸੀ ਪੁੱਤ।
ਅੱਛਾ ਅੱਛਾ।
ਪੁੱਤ ਉਹਨੇ ਤੇਰੇ ਰਿਸ਼ਤੇ ਦੀ ਦੱਸਿਆ ਮੈਨੂੰ, ਤੇ ਮੁੰਡਾ ਚੰਗੇ ਘਰੋਂ ਆ ਪੁੱਤ, 5 ਕਿੱਲੇ ਆਂਦਾ ਹੈ ਤੇ ਰਾਜ ਕਰੇਂਗੇ ਪੁੱਤ ਉੱਥੇ ਤੋਂ ਹੁਣ। ਤੇ ਇੱਕ ਨਾਲ ਗੱਲ ਹੋਰ ਪੁੱਤ, ਕੋਈ ਮੰਗ ਵੀ ਨਹੀਂ ਹੈ ਕਿਸੇ ਗੱਲ ਦੀ।
ਇਹ ਕਿਵੇਂ ਹੋ ਸਕਦਾ ਬਾਪੂ? ਤੁਸੀਂ ਆਪ ਸੋਚੋ, ਪਹਿਲਾਂ ਕਿੰਨੇ ਰਿਸ਼ਤੇ ਆਏ ਨੇ ਤੇ ਹਰੇਕ ਦੀ ਕੋਈ ਨਾ ਕੋਈ ਮੰਗ ਰਹੀ ਹੈ। ਇਹਨਾਂ ਦੇ ਤਾਂ ਸੁੱਖ ਨਾਲ 5 ਕਿੱਲੇ ਨੇ, ਫਿਰ ਇਹਨਾਂ ਨੇ ਕੁਝ ਕਿਉਂ ਨਹੀਂ ਮੰਗਿਆ?
ਸਰਬੀ ਪੁੱਤ, ਮੈਂ ਮੰਨਦਾ ਤੇਰੀ ਗੱਲ ਵੀ ਇਹਨਾਂ ਨੇ ਕੁਛ ਮੰਗ ਕਿਉਂ ਨਹੀਂ ਰੱਖੀ ਹੈਗੀ। ਪੁੱਤ, ਅਸਲ ਗੱਲ ਪਤਾ ਕੀ ਆ, ਉਹ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀਗਾ, ਉਹਦੀ ਘਰ ਵਾਲੀ ਦੀ ਡੈਥ ਹੋ ਗਈ, ਉਹਦਾ ਛੋਟਾ ਜਿਹਾ ਜਵਾਕ ਆ ਪੁੱਤ। ਤੇ ਪੁੱਤ ਤੈਨੂੰ ਪਤਾ ਮੇਰੀ ਗਰੀਬੀ ਦਾ, ਮੈਂ ਕਿਤੇ ਹੋਰ ਦਾਜ ਦਹੇਜ ਦੇ ਵੀ ਨਹੀਂ ਸਕਦਾ ਹੈਗਾ।
ਬਾਪੂ, ਤੂੰ ਉਸ ਵਿਆਹੇ ਹੋਏ ਮੁੰਡੇ ਨਾਲ ਤਾਂ ਮੈਨੂੰ ਵਿਆਹੁਣ ਲਈ ਤਿਆਰ ਹੈ, ਤੇ ਮੈਂ ਮਨਦੀਪ ਬਾਰੇ ਕਿਹਾ ਸੀ ਤੈਨੂੰ, ਤੁਸੀਂ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ।
ਨਾ ਨਾ ਪੁੱਤ, ਤੇਰੇ ਕਹੇ ਤੇ ਮੈਂ ਗਿਆ ਸੀ ਉਹਨਾਂ ਦੇ ਘਰ।
ਅੱਛਾ।
ਦੱਸਿਆ ਤਾਂ ਆ ਇੱਥੇ ਜੀ ਘਰ ਸੀ ਇਹਨਾਂ ਤਾਂ ਆਹੀ ਹੋਣਾ।
ਹਾਂਜੀ।
ਪੁੱਤ, ਮਨਦੀਪ ਤੁਸੀਂ ਆ?
ਹਾਂਜੀ, ਮੈਂ ਤੇ ਆਪਾਂ ਪਛਾਣਿਆ ਨਹੀਂ ਜੀ ਮੈਂ ਤੁਹਾਨੂੰ।
ਮੈਂ ਪੁੱਤ ਸਰਬੀ ਦਾ ਬਾਪੂ ਹਾਂ।
ਅੱਛਾ ਅੱਛਾ, ਆ ਜਾਓ ਜੀ, ਆ ਜਾਓ, ਆ ਜਾਓ।
ਨਾ ਨਾ, ਕੋਈ ਨਾ ਪੁੱਤ, ਕੋਈ ਨਾ। ਤੇਰੇ ਮੰਮੀ ਡੈਡੀ?
ਮੰਮੀ ਡੈਡੀ ਦੀ ਤਾਂ ਜੀ ਮੌਤ ਹੋ ਗਈ ਸੀ ਐਕਸੀਡੈਂਟ 'ਚ, ਤੇ ਹੁਣ ਤਾਂ ਤਾਇਆ ਤਾਈ ਹੁੰਦੇ ਨੇਗੇ, ਤੇ ਰੋਟੀ ਪਾਣੀ ਦਾ ਵੀ ਇੱਧਰੋਂ ਹੀ ਚੱਲਦਾ ਹੈਗਾ। ਉਹ ਵੀ ਦਿਹਾੜੀ ਤੇ ਗਏ ਹੋਣਗੇ।
ਅੱਛਾ ਅੱਛਾ ਅੱਛਾ। ਫੇਰ ਪੁੱਤ ਕੀ ਕਰਦਾ ਕੰਮ ਕਾਰ?
ਬਸ ਜੀ ਮੇਰੀ ਪੜ੍ਹਾਈ ਪੂਰੀ ਹੋਈ ਆ ਤੇ ਮੈਂ ਨੌਕਰੀ ਦੇ ਪੇਪਰਾਂ ਦੀ ਤਿਆਰੀ ਕਰੀ ਜਾਂਦਾ ਗਾ।
ਅੱਛਾ ਅੱਛਾ।
ਹਾਂ ਹਾਂਜੀ।
ਘਰ ਪੁੱਤ ਤੇਰਾ?
ਇਹੀ ਹੈ ਜੀ ਘਰ ਤਾਂ ਜੀ। ਆ ਜਾਓ ਅੰਕਲ ਜੀ, ਚਾਹ ਪਾਣੀ ਪੀ ਪੀ ਕੇ ਜਾਇਓ ਜੀ ਕੁਛ।
ਨਾ ਨਾ ਪੁੱਤ, ਆ ਮੈਨੂੰ ਕੰਮ ਆ ਕੋਈ ਜ਼ਰੂਰੀ, ਫੇਰ ਕਿਸੇ ਦਿਨ ਆਉਂਗਾ।
ਆ ਜਾਓ ਜੀ, 2 ਮਿੰਟ ਲੱਗਣਗੇ ਜੀ।
ਚੰਗਾ ਸ਼ਹਿਰ ਚੱਲਦਾ ਮੈਂ।
ਠੀਕ ਠੀਕ ਹੈ, ਠੀਕ ਹੈ ਜੀ।
ਬਾਪੂ, ਮੈਨੂੰ ਪਤਾ ਹੈ ਉਹਦੇ ਘਰ ਦੇ ਹਾਲਾਤ ਸਹੀ ਨਹੀਂ ਹੈਗੇ, ਪਰ ਉਹ ਬਹੁਤ ਮਿਹਨਤੀ ਮੁੰਡਾ ਹੈ। ਤੁਸੀਂ ਇੱਕ ਵਾਰੀ ਗੱਲ ਤਾਂ ਕਰਕੇ ਵੇਖੋ, ਉਹਦੇ ਤੇ ਯਕੀਨ ਤਾਂ ਕਰਕੇ ਵੇਖੋ। ਮੈਨੂੰ ਪਤਾ ਹੈ, ਉਹ ਨਾ ਆਉਣ ਵਾਲੇ ਸਮੇਂ 'ਚ ਕਾਮਯਾਬ ਹੋ ਜਾਊਗਾ, ਅਸੀਂ ਵਧੀਆ ਖੁਸ਼ੀ-ਖੁਸ਼ੀ ਰਹਾਂਗੇ।
ਸਰਬੀ ਪੁੱਤ, ਆਹ ਸਭ ਕਹਿਣ ਦੀਆਂ ਗੱਲਾਂ ਨੇ, ਜਦੋਂ ਜ਼ਿੰਦਗੀ ਦੀ ਜੰਗ ਲੜਨੀ ਪੈਂਦੀ ਨਾ, ਉਦੋਂ ਪਤਾ ਲੱਗਦਾ ਪੁੱਤ। ਇਕੱਲੇ ਪਿਆਰ ਨਾਲ ਕੁਝ ਨਹੀਂ ਹੁੰਦਾ ਹੈ ਪੁੱਤ, ਖਾਣ ਪੀਣ ਨੂੰ ਕੁਝ ਚਾਹੀਦਾ। ਨਾਲੇ ਪੁੱਤ ਤੈਨੂੰ ਪਤਾ ਮੈਂ ਤੇ ਤੇਰੀ ਬੇਬੇ ਨੇ ਤਾਂ ਗਰੀਬੀ ਦੇਖੀ ਆ, ਪਰ ਮੈਂ ਨਹੀਂ ਚਾਹੁੰਦਾ ਮੇਰੀ ਧੀ ਵੀ ਗਰੀਬੀ 'ਚ ਰਹੇ।
ਬਾਪੂ, ਮੈਂ ਉਹਨੂੰ ਬਹੁਤ ਪਿਆਰ ਕਰਦੀ ਆ, ਮੈਂ ਤਾਂ ਹੀ ਤੈਨੂੰ ਉਹਦੇ ਬਾਰੇ ਦੱਸਿਆ ਸੀ।
ਸਰਬੀ, ਮੈਂ ਤੈਨੂੰ ਕਹਿਦਾ ਨਾ ਇੱਕ ਵਾਰ, ਮੈਂ ਪੁੱਤ ਵਿੱਕੀ ਨੂੰ ਜਵਾਬ ਦੇ ਆਇਆ। ਜੇ ਹੁਣ ਤੂੰ ਇਹੋ ਜਿਹੀ ਗੱਲਾਂ ਕਰੇਂਗਾ, ਮੇਰੇ ਮਰੇ ਦਾ ਮੂੰਹ ਦੇਖੇਂਗੀ।
ਜੇ ਮੈਂ ਇੱਥੇ ਵਿਆਹ ਨਾ ਨਾ ਕਰਾਉਂਦੀ ਤਾਂ ਅੱਜ ਮੇਰੇ ਬਾਪੂ ਨੇ ਮੇਰੇ ਨਾਲ ਨਹੀਂ ਹੋਣਾ ਸੀ। ਉਹਨੇ ਮੈਨੂੰ ਮਰਨ ਦੇ ਵਾਸਤੇ ਦਿੱਤੇ ਸੀ, ਤੇ ਇੱਕ ਧੀ ਆਪਦੇ ਪਿਓ ਨੂੰ ਮਰਨ ਲਈ ਕਿਵੇਂ ਛੱਡ ਸਕਦੀ ਹੈ? ਮੈਂ ਕੀ ਕਰਦੀ, ਮੈਨੂੰ ਮੇਰੇ ਪਿਓ ਦੀ ਇੱਜ਼ਤ ਰੱਖਣੀ ਪਈ। ਮੇਰਾ ਚਿਹਰਾ ਭਾਵੇਂ ਹੱਸਦਾ, ਮੇਰੀ ਆਤਮਾ ਬਹੁਤ ਦੁਖੀ ਹੈ।
ਬਸ ਕਰ ਸਰਬੀ, ਜੇ ਤੇ ਗੱਲਾਂ ਮੇਰਾ ਦਿਲ ਰੱਖਣ ਵਾਸਤੇ ਕਰ ਰਹੀ ਹੈ ਨਾ, ਤਾਂ ਕੋਈ ਲੋੜ ਨਹੀਂ ਇਹ ਗੱਲਾਂ ਦੀ। ਮੈਂ ਤਾਂ ਅੱਜ ਵੀ ਤੇਰੀਆਂ ਯਾਦਾਂ ਸਾਰੇ ਦਿਨ ਕੱਟ ਰਿਹਾ, ਤੇਰੀਆਂ ਗੱਲਾਂ ਹੀ ਮੇਰੇ ਵਾਸਤੇ ਬਹੁਤ ਨੇ ਜ਼ਿੰਦਗੀ ਕੱਢਣ ਲਈ। ਤੇ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਸਭ ਦੇਖ ਕੇ ਤੈਨੂੰ ਕੋਈ ਮਜਬੂਰੀ ਹੋਣੀ ਹੈ ਇੱਥੇ, ਤੇਰੀ ਆਤਮਾ ਦੁਖੀ ਹੋਊਗੀ ਇੱਥੇ।
ਦੇਖ ਕੇ ਤਾਂ ਬਹੁਤ ਕੁਝ ਲੱਗਦਾ ਹੁੰਦਾ, ਪਰ ਅਸਲ 'ਚ ਹੁੰਦਾ ਨਹੀਂ। ਮੇਰਾ ਵਿਆਹ ਨਹੀਂ ਹੈਗਾ ਇਹ, ਇਹ ਤਾਂ ਸਿਰਫ ਇੱਕ ਸਮਝੌਤਾ ਹੈ। ਦਿਨ ਕੱਟਦੀ ਹਾਂ ਇੱਥੇ ਮੈਂ ਬਸ। ਤੈਨੂੰ ਪਤਾ, ਮੇਰਾ ਘਰ ਵਾਲਾ ਪਹਿਲਾਂ ਵਿਆਹਿਆ ਹੋਇਆ ਸੀ ਤੇ ਉਹ ਆਪਦੀ ਪਹਿਲਾਂ ਵਾਲੀ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ ਤੇ ਉਹਦੀ ਜਗ੍ਹਾ ਮੈਨੂੰ ਕਦੇ ਦੇ ਹੀ ਨਹੀਂ ਸਕਿਆ ਉਹ। ਮਤਲਬ ਕਿ ਸਾਡੇ ਦੋਨਾਂ ਵਿੱਚ ਪਤੀ ਪਤਨੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਅਸੀਂ ਤਾਂ ਬਸ ਇੱਕ ਸਮਝੌਤੇ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਸਮਝੌਤਾ? ਕੀ ਮਤਲਬ?
ਹਾਂ, ਮੈਂ ਤਾਂ ਇਸ ਘਰ ਦੀ ਬਸ ਇੱਕ ਨੌਕਰਾਣੀ ਹਾਂ, ਜਿਹਨੂੰ ਉਹ ਆਪਦੀ ਕੇਅਰ ਕਰਨ ਲਈ ਤੇ ਆਪਦੇ ਬੱਚੇ ਨੂੰ ਪਾਲਣ ਲਈ ਲੈ ਕੇ ਆਇਆ। ਉਹਦਾ ਜਵਾਕ ਸਾਂਭਦੀ ਹਾਂ ਮੈਂ ਇੱਥੇ, ਉਹਨੂੰ ਪਾਲਦੀ ਹਾਂ। ਚੱਲ ਇਸੇ ਬਹਾਨੇ ਇੱਕ ਜਵਾਕ ਨੂੰ ਉਹਦੀ ਮਾਂ ਮਿਲ ਗਈ, ਬਸ ਇਹੀ ਸੋਚ ਕੇ ਇੱਥੇ ਰਹੀ ਜਾਂਦੀ ਹਾਂ।
ਸਰਬੀ, ਤੂੰ ਮੇਰੇ ਨਾਲ ਵਿਆਹ ਨਹੀਂ ਕਰਾਇਆ, ਮੈਨੂੰ ਇਹ ਗੱਲ ਦਾ ਕੋਈ ਦੁੱਖ ਨਹੀਂ, ਪਰ ਤੂੰ ਆਪਣੇ ਪਿਓ ਦਾ ਮਾਣ ਰੱਖਣ ਲਈ ਆ ਨਰਕ ਭਰੀ ਜ਼ਿੰਦਗੀ ਜਿਉ ਰਹੀ ਆ, ਇਹਦਾ ਮੈਨੂੰ ਬਹੁਤ ਦੁੱਖ ਹੈ। ਮੇਰੀ ਗੱਲ ਮੰਨ, ਮੇਰੇ ਦਿਲ 'ਚ ਅੱਜ ਵੀ ਤੇਰੇ ਲਈ ਉਨੀ ਜਗ੍ਹਾ। ਆਪਾਂ ਚੱਲਦੇ ਹਾਂ, ਆਪਣੀ ਜ਼ਿੰਦਗੀ ਸ਼ੁਰੂਆਤ ਕਰਦੇ ਹਾਂ।
ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਪਰ ਕਰਨੀਆਂ ਓਨੀਆਂ ਹੀ ਔਖੀਆਂ ਨੇ। ਮੈਂ ਤਾਂ ਅੱਜ ਦਾ ਦਿਨ ਚੰਗਾ ਹੀ ਮੰਨਦੀ ਹਾਂ ਜਿਹੜੀ ਤੇਰੇ ਨਾਲ ਮੁਲਾਕਾਤ ਹੋ ਗਈ। ਉਹ ਤਾਂ ਕੁਦਰਤੀ ਘਰੇ ਕੋਈ ਹੈ ਨਹੀਂ ਸੀਗਾ, ਆਪਾਂ ਗੱਲਾਂ ਕਰ ਲਈਆਂ। ਚੱਲ ਇਹ ਪਛਤਾਵਾ ਵੀ ਮੇਰੇ ਮਨੋਂ ਲੱਥ ਗਿਆ ਵੀ ਮੈਂ ਤੈਨੂੰ ਤੇਰੇ ਗੱਲਾਂ ਦੇ ਜਵਾਬ ਨਹੀਂ ਦਿੱਤੇ। ਹੁਣ ਤਾਂ ਤੈਨੂੰ ਸਾਰੀ ਸੱਚਾਈ ਪਤਾ। ਬਸ ਇਹੀ ਕਹੂੰਗੀ ਕਿ ਤੇਰੇ ਰਸਤੇ ਅਲੱਗ ਨੇ ਤੇ ਮੇਰੇ ਰਸਤੇ ਅਲੱਗ।
ਠੀਕ ਹੈ ਸਰਬੀ, ਜਿਵੇਂ ਤੈਨੂੰ ਠੀਕ ਲੱਗੇ। ਮੈਂ ਪਹਿਲਾਂ ਵੀ ਤੇਰੇ ਫੈਸਲੇ ਦਾ ਸਤਿਕਾਰ ਕੀਤਾ, ਅੱਜ ਵੀ ਤੇਰੇ ਫੈਸਲੇ ਦਾ ਸਤਿਕਾਰ ਕਰਦਾ, ਪਰ ਮੈਂ ਤੇਰਾ ਇੰਤਜ਼ਾਰ ਕਰੂੰਗਾ, ਮੈਨੂੰ ਤੇਰੇ ਜਵਾਬ ਦੀ ਉਡੀਕ ਰਹੂਗੀ। ਠੀਕ ਆ, ਮੈਂ ਚੱਲਦਾ।
ਹਾਂ ਹਾਂ, ਹੁਣ ਠੀਕ ਹੋ ਜਾਏਗੀ ਪੁੱਤ, ਹਨਾ? ਹੋਰ ਜੋ ਡਾਕਟਰ ਨੇ ਟੀਕਾ ਲਾਤਾ ਮਿੱਟੀ ਦੇ।
ਦਵਾ ਲਈ ਦਵਾਈ? ਕੀ ਕਹਿੰਦਾ ਡਾਕਟਰ?
ਹਾਂ, ਠੀਕ ਆ ਪੁੱਤ। ਨਹੀਂ, ਇਹਨੂੰ ਲਵੇ ਲਾ ਲਾ, ਨਹੀਂ ਪੀੜ ਵਾਲੀ ਤੇ ਮੈਂ ਤਾਂ ਭੁੱਖ ਲੱਗ ਰਹੀ, ਚਾਹ ਦੀ ਘੁੱਟ ਕਰ ਲਾਂਗੀ।
ਚਾਹ ਮੈਂ ਬਣਾ ਦਿੰਨੀ ਆ ਫਿਰ।
ਚੱਲ ਚੰਗਾ ਪੁੱਤ, ਇਹਨੂੰ ਸਾਂਭ।
ਹਾਂ, ਐਂ ਕਰਦੀ ਆ ਫਿਰ, ਮੈਂ ਇਹਨੂੰ ਨਾ ਅੰਦਰ ਲੈ ਕੇ ਪੈ ਜਾਂਦੀ ਹਾਂ, ਨਾਲੇ ਦਵਾਈ ਦਵਾਈ ਦੇ ਦਿੰਨੀ ਆ।
ਹਾਂ, ਆ ਲੁਕੋ ਲਾ ਪੁੱਤ, ਹਵਾ ਨਾ ਲਵਾਈ, ਇਹਦਾ ਟੀਕਾ ਲੱਗਿਆ ਹੈਗਾ।
ਹਾਂ, ਫਿਰ ਚਾਹ ਤੁਸੀਂ ਬਣਾ ਲਓਗੇ?
ਮੈਂ ਬਣਾ ਲੂੰਗੀ, ਜਾ ਜਾ, ਇਹਨੂੰ ਸਾਂਭ।
ਚੱਲ ਚੰਗਾ, ਆ ਜਾ ਮੇਰੇ ਪੁੱਤ।
ਬਹੁਤ ਹੋ ਗਿਆ, ਬਸ। ਹਰ ਵਾਰ ਮੈਂ ਹੀ ਕਿਉਂ ਸਮਝੌਤਾ ਕਰਾਂ? ਹਰ ਵਾਰ ਮੈਂ ਹੀ ਕਿਉਂ ਸਮਝਾਂ? ਇੱਥੇ ਤਾਂ ਕੋਈ ਮੈਨੂੰ ਕੁਝ ਸਮਝਦਾ ਹੀ ਨਹੀਂ। ਇਹਨਾਂ ਨੇ ਤਾਂ ਮੈਨੂੰ ਨੌਕਰਾਣੀ ਬਣਾ ਰੱਖਿਆ ਵੀ ਹਾਂ, ਸਾਡੇ ਜਵਾਕ ਪਾਲਣ ਲਈ ਆਈ ਹੋਈ ਹੈ। ਨਾ, ਇਹ ਨਹੀਂ ਹੋ ਸਕਦਾ। ਇੱਕ ਪਾਸੇ ਉਹ ਅੱਜ ਵੀ ਮੈਨੂੰ ਪਿਆਰ ਕਰਦਾ, ਅੱਜ ਵੀ ਮੇਰੀ ਉਡੀਕ 'ਚ ਹੈ। ਹਾਂ, ਹੁਣ ਮੈਨੂੰ ਆਪਦਾ ਸੋਚਣਾ ਚਾਹੀਦਾ। ਜਦੋਂ ਇਹ ਨਹੀਂ ਮੇਰਾ ਸੋਚਦੇ, ਮੈਂ ਇਹਨਾਂ ਦਾ ਕਿਉਂ ਸੋਚਾਂ? ਮੈਂ ਵੀ ਉਹਦੇ ਕੋਲੇ ਜਾਊਂਗੀ, ਨਾਲੇ ਮੈਂ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਵੀ ਦੂਰ ਹੋ ਜਾਊਂਗੀ, ਜਿਹੜਾ ਉਹ ਕਹਿੰਦੇ ਨੇ ਵੀ ਘਰ-ਬਾਰ ਵੇਖ ਕੇ ਵਿਆਹ ਕਰਵਾ ਲਿਆ। ਬਾਕੀ ਮੇਰੀ ਕਿਸਮਤ, ਜੋ ਹੋਊਗਾ ਵੇਖੀ ਜਾਊਗੀ। ਮੈਂ ਨਹੀਂ ਇੱਥੇ ਰਹਿ ਸਕਦੀ। ਹਾਂ।
ਤੂੰ ਕਿੱਧਰ ਚੱਲੀ ਐ? ਆ ਬੈਗ ਕਿਵੇਂ ਚੱਕਿਆ? ਆ ਜਾ ਪੁੱਤ। ਦੱਸੋ ਕਿੱਥੇ ਚੱਲੇ ਸੀ?
ਹਾਂ, ਕਿਤੇ ਨਹੀਂ।
ਚੱਲ ਛੱਡ ਗੱਲਾਂ, ਮੈਂ ਤੇਰੇ ਨਾਲ ਗੱਲ ਕਰਨੀ ਹੈ ਯਾਰ ਇੱਕ। ਐ ਅੰਦਰ ਬੈਠ ਕੇ ਗੱਲ ਕਰਦੇ ਆਂ।
ਹਾਂ, ਆ ਗਈ ਮੈਂ।
ਜਾਣਾ ਸੀ ਕਿਤੇ?
ਨਹੀਂ ਨਹੀਂ, ਚਲੋ।
ਹੂੰ, ਆ ਜਾ ਪੁੱਤ। ਹੂੰ। ਸਰਬੀ ਯਾਰ, ਅੱਜ ਮੈਂ ਬਹੁਤ ਸੋਚਿਆ ਆਪਣੇ ਰਿਸ਼ਤੇ ਬਾਰੇ। ਮਾਤਾ ਨੂੰ ਬੱਸ ਚੜਾਉਣ ਤੋਂ ਬਾਅਦ ਮੈਂ ਇਹੀ ਸੋਚਦਾ ਰਿਹਾ ਕਿ ਤੂੰ ਤਾਂ ਮੇਰਾ ਕਿੰਨਾ ਕਰਦੀ ਸੀ ਯਾਰ, ਮੇਰੀ ਮਾਤਾ ਦਾ ਖਿਆਲ ਰੱਖਿਆ, ਮੇਰੇ ਬੱਚੇ ਦਾ ਖਿਆਲ ਰੱਖਿਆ, ਪਰ ਮੈਂ ਉਹ ਰਿਸ਼ਤਾ ਨਿਭਾ ਨਹੀਂ ਸਕਿਆ। ਪਰ ਅੱਜ ਤੋਂ ਬਾਅਦ ਇੱਦਾਂ ਦਾ ਕੁਝ ਨਹੀਂ ਹੋਊਗਾ। ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਜਿੰਨਾ ਹੋ ਸਕਿਆ ਨਾ ਇਸ ਰਿਸ਼ਤੇ ਨੂੰ ਪੂਰੀ ਅਹਿਮੀਅਤ ਦੇਊਂਗਾ। ਬਸ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ।
ਕੋਈ ਮੈਂ ਦੁੱਧ ਗਰਮ ਕਰਕੇ ਲਿਆਉਣੀ ਆ ਇਹਦੇ ਵਾਸਤੇ, ਨਾਲੇ ਤੁਹਾਡੇ ਵਾਸਤੇ ਪਾਣੀ।
ਸਰਬੀ ਪੁੱਤ।
ਹਾਂ, ਆ ਗਈ ਬੇਬੇ। ਹਾਂਜੀ।
ਪੁੱਤ, ਮੈਨੂੰ ਭੁੱਖ ਲੱਗ ਰਹੀ ਹੈ, ਛੇਤੀ ਪਾ ਲੈ ਰੋਟੀ।
ਹਾਂ ਹਾਂ ਬੇਬੇ, ਤੁਸੀਂ ਬੈਠੋ ਕਮਰੇ 'ਚ, ਮੈਂ ਪਾ ਕੇ ਲਿਆਉਣੀ ਆ ਰੋਟੀ।
ਹੋਰ ਮੈਂ ਤਾਂ ਕਾਲਜ ਕੁੱਸਣ ਲੱਗ ਰਿਹਾ, ਛੇਤੀ ਪਾ ਲਿਆ।
ਹਾਂਜੀ। ਕਿੱਡੀ ਪਾਗਲ ਸੀ ਮੈਂ, ਕਿੱਡਾ ਗਲਤ ਕਦਮ ਚੱਕਣ ਲੱਗੀ ਸੀ। ਜੇ ਮੈਂ ਉਸ ਦਿਨ ਘਰੋਂ ਚਲੀ ਜਾਂਦੀ ਤਾਂ ਅੱਜ ਇਹ ਸੁੱਖ ਨਾ ਦੇਖ ਪਾਉਂਦੀ। ਮੇਰਾ ਬੱਚਾ, ਚਾਹੇ ਉਹਨੇ ਮੇਰੇ ਢਿੱਡੋਂ ਜਨਮ ਨਹੀਂ ਲਿਆ, ਪਰ ਫਿਰ ਵੀ ਕਿੰਨਾ ਕਰਦੇ ਮੇਰਾ। ਮੈਂ ਵੀ ਉਹਦੀ ਮਾਂ ਤੇ ਮੇਰਾ ਘਰ ਵਾਲਾ, ਚਾਹੇ ਉਦੋਂ ਉਹ ਆਪਦੀ ਪਹਿਲਾਂ ਵਾਲੀ ਘਰ ਵਾਲੀ ਨੂੰ ਨਹੀਂ ਭੁੱਲ ਸਕੇ, ਪਰ ਹੁਣ ਤਾਂ ਉਹ ਬਹੁਤ ਅੱਗੇ ਵੱਧ ਗਏ। ਜੇ ਮੈਂ ਉਹਦੇ ਇਹ ਗਲਤੀ ਕਰ ਲੈਂਦੀ ਨਾ, ਤਾਂ ਅੱਜ ਮੈਂ ਬਹੁਤ ਪਛਤਾਉਣਾ ਸੀ। ਸਹੀ ਕਿਹਾ ਕਿਸੇ ਨੇ, ਜੋ ਹੁੰਦਾ ਚੰਗੇ ਲਈ ਹੁੰਦਾ। ਆਪਾਂ ਨੂੰ ਆਪਦੇ ਪਹਿਲਾਂ ਵਾਲੇ ਰਿਸ਼ਤੇ ਸੋਚ ਕੇ ਆਪਦਾ ਅੱਜ ਨਹੀਂ ਖਰਾਬ ਕਰਨਾ ਚਾਹੀਦਾ। ਬਚ ਗਈ ਮੈਂ ਉਸ ਦਿਨ, ਜੇ ਵਗ ਜਾਂਦੀ ਨਾ ਤਾਂ ਬਹੁਤ ਵੱਡਾ ਅਨਰਥ ਹੋ ਜਾਣਾ ਸੀ। ਚਲੋ, ਜੋ ਵੀ ਹੋਇਆ ਠੀਕ ਹੋਇਆ। ਬਹੁਤ ਖੁਸ਼ ਹਾਂ ਮੈਂ ਆਪਦੀ ਜ਼ਿੰਦਗੀ 'ਚ। ਬਸ।